ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ Royalcollection ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ vlog ਬਣਾਉਣ ਵਾਸਤੇ ਜਗ੍ਹਾ ਜਮਾ ਚੇਂਜ ਆ। ਜਿਹੜੀ ਨਾ ਸਾਡੇ ਕੱਲ੍ਹ ਰਾਤ ਦੀ ਅੱਜ ਲਾਈਟ ਹੈ ਨਹੀਂ, ਸ਼ਾਮ ਦੀ ਗਈ ਆ ਸੱਤ ਵਜੇ ਦੀ, ਤੇ ਹੁਣ ਵੱਜ ਗਏ ਸਵੇਰ ਦੇ ਨੌ, ਸਾਢੇ ਨੌ, ਹਜੇ ਤੱਕ ਨਹੀਂ ਆਈ। ਇੰਨੀ ਗਰਮੀ ਅੰਦਰ ਤਾਂ ਵੜਨ ਨੂੰ ਵੀ ਜੀਅ ਨਹੀਂ ਕਰਦਾ। ਇੱਕ ਗਰਮੀ ਤੇ ਕੰਮ ਦਾ ਹੋਰ ਤਾਂ ਬੰਦਾ ਚੱਲ ਨਾ ਕਰੂ ਹੈ ਨਾ, ਵੀ ਰੋਟੀ ਰੂਟੀ ਤਾਂ ਬਣਾਉਣੀ ਪੈਣੀ ਆ, ਪਸ਼ੂਆਂ ਨੂੰ ਵੀ ਹਰਾ ਚਾਰਾ ਪਾਉਣਾ ਪੈਣਾ, ਸਾਰੇ ਕੰਮ ਕਰਨੇ ਪੈਣੇ ਆ। ਰੋਟੀ ਖਾਈਏ। ਓਹੋ, ਅੱਜ ਤਾਂ ਪਹਿਲਾਂ ਵਾਂਗੂ ਮੰਜੇ ਕੱਢ ਕੇ ਬੈਠੇ ਆ।
ਇੰਨੀ ਜ਼ਿਆਦਾ ਮਤਲਬ ਕਿ ਗਰਮੀ ਫੀਲ ਹੋ ਰਹੀ ਸੀ ਇਸ ਟਾਈਮ ਹੈ ਨਾ, ਪਰ ਇਹ ਹੈ ਵੀ ਚਲੋ ਕਿਤੇ ਨਾ ਕਿਤੇ ਹਵਾ ਚੱਲ ਰਹੀ ਸੀ। ਮੈਂ ਬਾਹਰ ਵੀ ਬੈਠੀ ਸੀ ਅਤੇ ਬਾਹਰ ਮਤਲਬ ਹਵਾ ਦੇ ਵਿੱਚ ਚਿੜੀਆਂ ਬੋਲ ਰਹੀਆਂ ਸੀਗੀਆਂ ਹੈ ਨਾ, ਬਹੁਤ ਸੋਹਣਾ ਵੀ ਲੱਗਦਾ ਸੀ। ਅਤੇ ਜਦੋਂ ਲਾਈਟ ਹੁੰਦੀ ਅਸੀਂ ਕਦੇ ਵੀ ਬਾਹਰ ਨਹੀਂ ਬੈਠੇ, ਕਿਉਂਕਿ ਕੰਮ ਸਾਰਾ ਦਿਨ ਕੰਮ ਹੀ ਕਰੀ ਜਾਂਦੇ ਹਾਂ ਜੀ। ਅੱਜ ਐਂ ਜੇ ਲੱਗਿਆ ਵੀ ਖੁਦ ਨੂੰ ਟਾਈਮ ਦੇਣਾ ਵੀ ਜ਼ਰੂਰੀ ਆ।
ਹਾਂਜੀ, ਬੈਠੇ ਆ ਬਾਹਰ ਹਨਾ, ਅੱਜ ਕੋਈ ਵੀ ਕੰਮ ਨਹੀਂ ਕਰ ਰਹੇ ਆ, ਬੈਠੇ ਆ, ਵੇਟ ਕਰਦੇ ਆ ਲਾਈਟ ਦੀ ਕਿ ਲਾਈਟ ਕਦੋਂ ਆਊਗੀ। ਮਤਲਬ ਇਹ ਹੈ ਕਿ ਇਨਵਰਟਰ ਵੀ ਲੋ ਹੋ ਗਈ, ਪਰ ਅੱਜ ਰੱਬ ਦਾ ਸ਼ੁਕਰ ਹੈ ਵੀ ਬਾਹਰ ਹਵਾ ਚੱਲੀ ਜਾਂਦੀ ਹੈ, ਨਹੀਂ ਤਾਂ ਬਾਹਲਾ ਔਖਾ ਹੋ ਜਾਂਦਾ। ਪਰ ਮੈਂ ਇੱਕ ਚੀਜ਼ ਸੋਚਦੀ ਹਾਂ, ਤੁਹਾਨੂੰ ਵੀ ਸਾਰਿਆਂ ਨੂੰ ਲੱਗਦਾ ਕਿ ਮੈਨੂੰ ਹੀ ਲੱਗਦਾ ਕਿ ਪੁਰਾਣੇ ਵੇਲੇ ਚੰਗੇ ਨਹੀਂ ਸੀ? ਸਾਡੇ ਘਰਾਂ ਦੇ ਵਿੱਚ ਨਲਕੇ ਹੁੰਦੇ ਸੀ, ਕੋਈ ਇਹ ਨਹੀਂ ਕਿ ਲਾਈਟ ਚਲੀ ਗਈ ਅਸੀਂ ਪਾਣੀ ਕਿਵੇਂ ਭਰਾਂਗੇ ਹੈ ਨਾ। ਹੁਣ ਐਂ ਲੱਗਿਆ ਪਿਆ ਵੀ ਜੇ ਲਾਈਟ ਨਾ ਆਈ, ਹਾਏ ਪਸ਼ੂਆਂ ਨੂੰ ਪਾਣੀ ਕਿਵੇਂ ਪਿਆਵਾਂਗੇ। ਅਤੇ ਉਹ ਟਾਈਮ ਚੰਗਾ ਨਹੀਂ ਸੀਗਾ ਵੀ ਜਦੋਂ ਅਸੀਂ ਕਿਸੇ ਦੇ ਮੁਹਤਾਜ ਨਹੀਂ ਸੀ, ਅਸੀਂ ਸਾਰਾ ਕੰਮ ਖੁਦ ਬ ਖੁਦ ਕਰਨਾ ਹੁੰਦਾ ਸੀ, ਲਾਈਟ ਹੋਵੇ ਨਾ ਹੋਵੇ। ਉਦੋਂ ਤਾਂ ਇੰਨੇ ਇੰਨੇ ਕੱਟ ਲੱਗ ਜਾਂਦੇ ਸੀ ਲਾਈਟ ਦੇ। ਚਲੋ ਅੱਜ ਤਾਂ ਟੈਕਨੀਕਲੀ ਕੋਈ ਪ੍ਰੋਬਲਮ ਆ ਗਈ, ਪਰ ਇਹ ਚੀਜ਼ ਆ ਵੀ ਜੇ ਸ਼ਹਿਰ ਦੇ ਵਿੱਚ ਹੁੰਦਾ ਤਾਂ ਉਹਦੀ ਠੀਕ ਹੋ ਜਾਂਦੀ ਹੈ ਨਾ, ਵੀ ਘੰਟੇ ਦੋ ਘੰਟਿਆਂ 'ਚ ਠੀਕ ਹੋ ਜਾਂਦੀ। ਅਤੇ ਇੱਥੇ ਬਾਰਾਂ ਤੋਂ ਵੀ ਘੰਟਿਆਂ ਤੋਂ ਵੀ ਉੱਪਰ ਹੋ ਗਿਆ ਹੁਣ। ਹੁਣ ਠੀਕ ਕਰੀ ਜਾਂਦੇ ਨੇ, ਦੇਖੋ ਕਦੋਂ ਕਿੰਨੇ ਕੁ ਟਾਈਮ 'ਚ ਠੀਕ ਕਰ ਦੇਣਗੇ ਹੈ ਨਾ। ਅਤੇ ਮੈਨੂੰ ਲੱਗਦਾ ਵੀ ਪੁਰਾਣਾ ਟਾਈਮ ਚੰਗਾ ਸੀ, ਐਸੇ ਤਰੀਕੇ ਨਾਲ ਲੋਕਾਂ ਨੇ ਮੰਜੇ ਡਾਹੁਣੇ, ਸਾਰੇ ਪਰਿਵਾਰ ਨੇ ਇਕੱਠੇ ਬੈਠਣਾ। ਹੁਣ ਪਿੱਛੇ ਇੱਕ ਮੰਜਾ ਖੜ੍ਹਾ, ਇੱਕ 'ਤੇ ਮੈਂ ਬੈਠੀ ਹਾਂ ਅਤੇ ਇੱਕ ਇਸ ਸਾਈਡ ਆ। ਰਾਤ ਅਸੀਂ ਤਿੰਨ ਮੰਜੇ ਡਾਹ ਕੇ ਸਾਰੇ ਜਾਣੇ ਬਾਹਰ ਪਏ। ਚਲੋ ਇਹ ਵੀ ਰੱਬ ਦਾ ਸ਼ੁਕਰ ਹੈ ਕਿ ਇਨਵਰਟਰ ਨਹੀਂ ਲੋ ਹੋਇਆ। ਜ਼ੋਰਾਵਰ ਡਿੱਗੇਗਾ।
ਡਿੱਗੇਗਾ। ਕੀ ਚੱਕਣਾ ਆ ਪਿਆ ਗਲਾਸ, ਗਲਾਸ ਚੱਕਣਾ, ਦੇਖੀ, ਚੱਕ ਲਓ। ਏ ਏ ਏ ਏ, ਵੈਰੀ ਗੁੱਡ। ਕੀ ਆ ਇਹਦੇ ਚ, ਗਲਾਸ ਦੇ ਵਿੱਚ ਕੀ ਹੈ? ਹੈ ਜ਼ੋਰਾਵਰ, ਕੀ ਆ ਪੁੱਤ ਇਹਦੇ ਚ? ਇਹਨੂੰ ਐਵੇਂ ਐਵੇਂ ਖੜਕਾ ਦਿਓ, ਖੜਕਾ ਕਰਿਓ ਐਵੇਂ, ਦੇਖੀ ਜ਼ੋਰਾਵਰ। ਹਾਂ, ਐਵੇਂ ਕਿਵੇਂ ਖੜਕਾ ਕਰ ਦਿੰਦੇ ਆ ਦਾਦੀ ਮੰਮਾ ਮਾਣੋ ਨੂੰ, ਕਿਵੇਂ ਮਾਰ ਦਿੰਦੇ ਆ? ਐ ਆ ਡਕਾਰ ਆ ਗਿਆ ਜੀ। ਆਏ ਮਾਣੋ ਨੂੰ ਮਾਰ ਦਿੰਦੇ ਆ, ਕਿਵੇਂ ਮਾਰ ਦਿੰਦੇ ਮਾਣੋ ਨੂੰ? ਆਏ ਕੌਣ ਆ ਗਿਆ? ਪਾਪਾ ਬੋਲੀ ਕਿ ਪਾਪਾ। ਭੱਜ ਲੈ, ਭੱਜ ਲੈ, ਭੱਜ ਲੈ ਆ। ਚੰਗਾ ਬਾਏ ਕਰ ਦੇ ਫਿਰ, ਬਾਏ ਬਾਏ। ਇੱਧਰ ਕਰੀ ਮੇਰੇ ਕੰਨੀ, ਇੱਧਰ ਜ਼ੋਰਾਵਰ, ਬਾਏ। ਕਿਵੇਂ ਬਾਏ ਕਰਦਾ ਹੁੰਦਾ? ਆਏ ਆਏ। ਚਲੋ ਠੀਕ ਹੈ ਜੀ, ਸ਼ਾਮ ਨੂੰ vlog ਕੰਟੀਨਿਊ ਕਰਾਂਗੇ, ਦਿਖਾਵਾਂਗੇ ਕੁਛ ਨਾ ਕੁਛ ਨਵੀਂ ਚੀਜ਼ ਬਣਾ ਕੇ, embroidery ਦੀ ਜਾਂ ਸਟਿਚਿੰਗ ਦੀ ਕੋਈ ਵੀ ਇੱਕ ਵੀਡੀਓ ਨਾਲ ਐਡ ਕਰਾਂਗੇ। ਵੇਟ ਕਰਦੇ ਹਾਂ ਹੁਣ ਲਾਈਟ ਦੀ, ਜਦੋਂ ਲਾਈਟ ਆ ਗਈ ਫਿਰ ਕੋਈ ਨਾ ਕੋਈ ਕੰਮ ਸ਼ੁਰੂ ਕਰਾਂਗੇ। ਸਾਢੇ ਗਿਆਰਾਂ ਦਾ ਟਾਈਮ ਹੋ ਗਿਆ। ਗਲੀ ਚੋਂ ਤਾਈ ਲੰਘੀ ਜਾਂਦੇ, ਤਾਈ ਦੇ ਹੱਥ 'ਚ ਪੱਖੀ ਵੀ ਕਿਤੇ ਛਾਂ ਮਿਲ ਜੇ ਦਰਖਤਾਂ ਦੀ, ਹੈ ਨਾ। ਦਰਖਤ ਵੀ ਕਿੰਨੇ ਜ਼ਰੂਰੀ ਨੇ। ਹੁਣ ਨਾ ਗਲੀ ਵਿੱਚ ਦੀ ਉਧਰ ਸਾਹਮਣੇ ਗੇਟ 'ਚ ਬੈਠੀ ਸੀ ਨਾ, ਤਾਈ ਜੀ ਲੰਘੇ ਆਉਂਦੇ ਸੀ ਤੇ ਤਾਈ ਜੀ ਮਤਲਬ ਕਿ ਪੱਖੇ ਲਈ ਜਾਂਦੇ ਆ ਤੇ ਉਧਰਲੀ ਸਾਈਡ ਥੋੜ੍ਹੇ ਜਿਹੇ ਦਰਖਤ ਆ ਗਲੀ 'ਚ। ਐਂ ਲੱਗਦਾ ਵੀ ਜਾ ਕੇ ਦਰਖਤਾਂ ਦੀ ਛਾਵੇਂ ਬਹਿ ਜਾਈਏ। ਦਰਖਤ ਕਿੰਨੇ ਜ਼ਰੂਰੀ ਨੇ, ਉਂਝ ਅਸੀਂ ਘਰੇ ਲਾਉਂਦੇ ਨਹੀਂ ਹੈਗੇ ਤੇ ਪਰ ਦਰਖਤ ਤਾਂ ਹੁਣ ਬਹੁਤ ਜ਼ਰੂਰੀ ਨੇ, ਹੈ ਨਾ। ਹੁਣ ਮੈਨੂੰ ਵੀ ਲੱਗਦਾ ਕਿ ਦਰਖਤ ਹੋਣੇ ਚਾਹੀਦੇ ਆ, ਕਿਉਂਕਿ ਅਸੀਂ ਤਾਂ ਕਾਫੀ ਲਗਾਏ ਵੀ ਹੋਏ ਆ ਘਰੇ, ਬਹੁਤ ਜ਼ਿਆਦਾ ਲੱਗੇ ਹੋਏ ਨੇ। ਜਿੰਨੀ ਕੁ ਸਪੇਸ ਹੈ, ਸਪੇਸ ਦੇ ਅਕੋਰਡਿੰਗ ਕਾਫੀ ਦਰਖਤ ਲੱਗੇ ਹੋਏ ਆ, ਹੈ ਨਾ। ਦੋ ਬੂਟੇ ਛੋਟੇ ਛੋਟੇ ਨੇ ਔਲਿਆਂ ਦੇ ਲਾਏ ਹੋਏ ਆ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਬਣਾਈ ਸੀ, ਸੁਖਚੈਨ ਦਾ ਬੂਟਾ ਲੱਗਿਆ ਹੋਇਆ, ਸੁਹੰਜਣਾ, ਅਤੇ ਆਹ ਮੈਨੂੰ ਪਤਾ ਨਹੀਂ ਜਿਹੜੇ ਕੰਧ ਦੇ ਨਾਲ ਲਾਏ ਹੁੰਦੇ ਆ। ਛੇ ਸੱਤ ਬੂਟੇ ਇਹ ਲੱਗੇ ਹੋਏ ਆ, ਇਹਨਾਂ ਦੀ ਵੀ ਕਾਫੀ ਛਾਂ ਰਹਿੰਦੀ ਹੈ, ਜੇ ਬੈਠਣਾ ਹੋਵੇ ਇੱਕ ਵਾਰੀ ਛਾਂ ਦੇ ਵਿੱਚ ਬੈਠਿਆ ਜਾ ਸਕਦਾ। ਕਹਿਣ ਦਾ ਮਤਲਬ ਇਹ ਨਹੀਂ ਹੈਗਾ ਵੀ ਧੁੱਪ ਹੀ ਰਹਿੰਦੀ ਹੈ ਸਾਰਾ ਦਿਨ ਵਿਹੜੇ ਦੇ ਵਿੱਚ। ਸੁਖਚੈਨ ਦੀ ਵੀ ਕਾਫੀ ਛਾਂ ਹੋ ਜਾਂਦੀ ਆ। ਅਮਰੂਦ ਦਾ ਬੂਟਾ, ਅਮਰੂਦ ਦਾ ਬੂਟਾ ਵੱਧਦਾ ਘੱਟ ਆ, ਦੇਖਾਂਗੇ ਉਹਦੀ ਥਾਂ 'ਤੇ ਕੋਈ ਹੋਰ ਲਾਵਾਂਗੇ। ਚਲੋ ਠੀਕ ਹੈ ਜੀ। ਸ਼ਾਮ ਅੱਜ ਤਾਂ ਪੱਖੀਆਂ ਦੀ ਵੀ ਲੋੜ ਪੈ ਗਈ, ਪੱਖੀਆਂ ਵੀ ਕਢਵਾਤੀਆਂ। ਹਜੇ ਤੱਕ ਲਾਈਟ ਨਹੀਂ ਆਈ। ਜ਼ੋਰਾਵਰ ਦਾ ਵਿਚਾਰੇ ਦਾ ਬੁਰਾ ਹਾਲ ਹੋ ਗਿਆ, ਲਾਈਟ ਹੈ ਨਹੀਂ।
ਤੇ ਕੀ ਹੋ ਗਿਆ ਪੁੱਤ, ਗਰਮੀ ਲੱਗਦੀ ਸੀ? ਹਾਏ ਜੇ ਪੱਖੀਆਂ ਵੀ ਨਾ ਹੁੰਦੀਆਂ, ਮੰਜੇ ਵੀ ਸਪੋਜ਼ ਕਰੋ ਨਾ ਹੁੰਦੇ, ਮੈਂ ਕਹਿ ਦਿੰਦੀ ਸੀ ਮੰਜਿਆਂ ਤੋਂ ਕੀ ਕਰਾਉਣਾ ਕੋਠੀ 'ਚ, ਮੰਜਿਆਂ ਤੋਂ ਕੀ ਕਰਾਉਣਾ ਕੋਠੀ 'ਚ। ਮੰਨ ਲਓ ਮੰਜੇ ਵੀ ਨਾ ਹੁੰਦੇ ਤੇ ਫਿਰ ਰਾਤ ਕੀ ਕਰਦੇ, ਬਾਹਰ ਕੀ ਕਾਸ 'ਤੇ ਬੈਠਦੇ, ਹੈ ਨਾ। ਅਤੇ ਹਰ ਇੱਕ ਚੀਜ਼ ਦੀ ਜ਼ਰੂਰਤ ਹੈ ਜੀ, ਬਸ ਦੇ ਘਰ ਦੇ ਵਿੱਚ ਹਰ ਇੱਕ ਚੀਜ਼ ਦੀ ਜ਼ਰੂਰਤ ਹੈ। ਕੀ ਗੱਲ ਪੁੱਤ, ਐਂ ਕਾਹਤੋਂ ਬੈਠ ਗਿਆ? ਕੋਈ ਚੀਜ਼ ਇਹੋ ਜਿਹੀ ਨਹੀਂ ਹੈ ਨਾ ਵੀ ਜਿਹਦੀ ਨਾ ਲੋੜ ਪਵੇ। ਮੈਂ ਜਿਵੇਂ ਹੁਣ ਪਿੱਛੇ ਵੀਡੀਓ ਵੀ ਬਣਾਈਆਂ ਕਿ ਇਹਨਾਂ ਚੀਜ਼ਾਂ ਨੂੰ ਹੁਣ ਕੋਈ ਨਹੀਂ ਵਰਤਦਾ, ਪੱਖੀਆਂ ਨੂੰ ਕੋਈ ਨਹੀਂ ਵਰਤਦਾ, ਹੈ ਨਾ। ਅਤੇ ਪਰ ਆਹ ਦੇਖੋ ਅੱਜ ਸਬੂਤ ਹੱਥ 'ਚ ਆ। ਜੋਰਾਵਰ ਨੂੰ ਪੱਖੀ ਝੱਲੀ ਜਾਂਦੀ ਹਾਂ ਤਾਂ ਬੈਠਾ, ਕਿਉਂਕਿ ਨਾ ਹੁਣ ਬਾਰਾਂ ਵਜੇ ਦਾ ਟਾਈਮ ਹੋ ਗਿਆ, ਲਾਈਟ ਹਜੇ ਤੱਕ ਨਹੀਂ ਆਈ ਅਤੇ ਜਿਹੜੀ ਹਵਾ ਸੀਗੀ ਉਹ ਵੀ ਬੰਦ ਹੋ ਗਈ, ਕਿਤੇ ਕਿਤੇ ਬੁੱਲਾ ਜਿਹਾ ਆਉਂਦਾ। ਚਲੋ ਜੀ, ਮੈਨੂੰ ਲੱਗਦਾ ਨਹੀਂ ਅੱਜ ਵੀ ਕੋਈ vlog ਦੇ ਵਿੱਚ ਕੁਛ ਹੋਰ ਬਣੂਗਾ। ਚਲੋ ਦੇਖਦੇ ਹਾਂ, ਜੇ ਲਾਈਟ ਆ ਗਈ ਤਾਂ ਬਣਾਵਾਂਗੇ, ਨਹੀਂ ਫਿਰ ਆਪਾਂ vlog the and ਕਰ ਦਿਆਂਗੇ। ਇੱਥੇ ਨਾ ਮੈਂ ਇੱਕ ਕਲਿੱਪ ਲਈ, ਉਹ ਦੂਰ ਕਿੱਕਰ ਥੱਲੇ ਬੈਠੇ ਦਿਸ ਰਹੀਆਂ ਨੇ, ਹੈ ਨਾ ਲੇਡੀਜ਼, ਉਹ ਤਿੰਨ ਚਾਰ ਲੇਡੀਜ਼ ਇੱਕ ਜਗ੍ਹਾ 'ਤੇ ਮਤਲਬ ਕਿ ਕਿੱਕਰ ਥੱਲੇ ਬੈਠ ਕੇ ਇਕੱਠੀਆਂ ਹੋ ਗਈਆਂ। ਅੱਜ ਪੁਰਾਣੇ ਵੇਲੇ ਯਾਦ ਆ ਗਈ ਕਾਫੀ। ਅਤੇ ਉਹ ਦੇਖੋ ਅੱਗੇ ਸਾਹਮਣੇ ਖੰਭੇ 'ਤੇ ਹੈ ਨਾ ਬਿਜਲੀ ਲੋਟ ਕਰੀ ਜਾਂਦੇ ਆ। ਇੱਥੇ ਜਿਹੜਾ ਟਾਈਮ ਸੀਗਾ ਜੀ, ਟਾਈਮ ਇੱਕ ਵਜੇ ਦਾ ਸੀ ਅਤੇ ਜਿਹੜਾ ਬਾਹਰ ਨਾ ਪੋਰਚ ਦੇ ਵਿੱਚ ਬੈਠਣਾ ਔਖਾ ਹੋ ਗਿਆ ਅਤੇ ਮੈਂ ਉੱਧਰ ਮੰਮੀ ਕੇ ਵੱਲ ਗਈ ਸੀ। ਸਾਰਾ ਪਰਿਵਾਰ ਸਾਡਾ ਵੀ ਅੱਜ, ਮੰਮੀ ਵੀ, ਦੀਦੀ ਵੀ, ਮਤਲਬ ਕਿ ਉੱਧਰ ਬੈਠੇ ਸੀਗੇ ਦਰਵਾਜ਼ੇ 'ਚ।
ਹੁਣ ਉਹਦੇ ਕੋਲੇ ਆ।
ਜਸ਼ਨ ਕੋਲੇ ਜਾਊਗਾ ਤੇ ਤੈਨੂੰ ਆਏ ਨਹੀਂ ਪਤਾ ਵੀ ਕਿੰਨਾ ਗੈਪ ਪਿਆ ਮੰਜੇ 'ਚ। ਜੋਰਾਵਰ ਇੱਧਰ ਵੇਖੀ, ਅੱਜ ਕੀ ਹੋ ਗਿਆ ਪੁੱਤ? ਹੈ ਜੋਰਾਵਰ, ਅੱਜ ਕੀ ਹੋ ਗਿਆ?
ਲੈ ਜਾ ਹਵਾ ਦੇ ਆ ਜਾ।
ਸਾਡਾ ਤਾਂ ਰਾਤ ਦਾ ਹੀ ਹੋਇਆ ਪਿਆ, ਲਾਈਟ ਨਹੀਂ ਆਈ ਇੱਕ ਮਿੰਟ ਵੀ।
ਸੌਂ ਗਿਆ ਸੀ ਕਿ ਸੁੱਤਾ ਨਹੀਂ?
ਮਸਾਂ ਅੱਧਾ ਘੰਟਾ।
ਹੁਣ ਬੁਰਕੀ ਗਈ ਥੱਲੇ, ਹੁਣ ਨਾ ਲੌਂਕੀ।
ਹੁਣ ਨਹੀਂ ਲਮਕਣਾ,
ਲੈ ਹਵਾ ਦੇਵਾਂ।
ਪਿੱਛੇ ਰੁੜੂਗਾ।
ਹਵਾ ਨਹੀਂ ਮੇਰੇ ਕੋਲੇ ਹੋ ਫਿਰ। ਮੇਰਾ ਵੀ ਬਲੌਗ ਬਣਾ।
ਤੇਰਾ ਕੀ ਗਵਾਚ ਗਿਆ?
ਦੇਖਣਾ ਇਹਦੀ ਬੁਰਕੀ ਕਮਾ ਲਈ ਓਏ।
ਮੰਮਾ ਭੱਜੇ ਆਉਂਦੇ ਤੇਰੀ। ਦੇਖੀ ਆਏ ਮੈਨੂੰ ਬੜਾ ਸੋਹਣਾ ਲੱਗਦਾ ਸੀ ਜਦੋਂ ਐਂ ਕਰਦਾ ਮੈਂ।
ਇਹ ਡੰਡ ਮਾਰਦਾ ਹੈਗਾ।
ਤੈਨੂੰ ਦੇਖ ਕੇ ਲੱਗਿਆ। ਜਸ਼ਨ ਮੰਨ ਲਾ ਵੀ ਲਾਈਟ ਕਦੇ ਵੀ ਨਾ ਆਵੇ ਫਿਰ ਕੀ ਕਰੀਏ?
ਫਿਰ ਬਸ ਉਹ ਜਿਹੀ ਸੁਭਾਅ ਪੈ ਜੀ।
ਹੈ
ਫੇਰ
ਅੱਗੇ ਕਿਹੜਾ
ਜਿਵੇਂ ਪਹਿਲਾਂ ਲੋਕ ਰਹਿੰਦੇ ਹੁੰਦੇ ਸੀ ਹਨਾ,
ਅੱਗੇ ਕਿਹੜਾ ਪੱਖਿਆਂ ਕੋਲੇ ਵੀ ਰਹਿੰਦੇ ਹੁੰਦੇ ਸੀ, ਮੈਂ ਤਾਂ ਟਾਈਮ ਦੇਖਿਆ।
ਨੀ ਐਡੇ ਐਡੇ ਭਾਂਡਿਆਂ ਕਾਹਤੋਂ ਵੀਡੀਓ ਬਣਾਈ ਐਡੇ ਐਡੇ।
ਫੇਰ ਸਾਰੇ ਪਾਸੇ ਸਾਰੇ ਪਾਸੇ ਦੁਨੀਆ ਨਿੰਮੀ ਨਿੰਮ ਕਰ ਦੇ, ਜੰਗਲੀ ਭਰ ਜੇ ਹੈ।
ਆਏ ਜਸ਼ਨ ਆਪਣੇ ਜਮਾ ਨਾ ਹੁੰਦਾ ਹੈ, ਆਪਣੇ ਜਮਾ ਸ਼ਾਨ ਹੁੰਦੀ ਆ। ਆਹ ਆ ਹੁਣ ਜਿਵੇਂ ਪਰਛਾਵਾਂ ਢਾਇਆ ਪਿਆ, ਮੈਂ ਲੀੜੇ ਧੋਣੀ, ਬਸ ਪਰਛਾਵਾਂ ਢਲ ਗਿਆ।
ਜੱਟਾਂ ਦੇ ਭਾਂਡੇ ਵੱਡੇ ਹੁੰਦੇ ਆ। ਹੈਂ ਜਸ਼ਨ, ਮੰਮਾ ਕਹਿੰਦੀ ਜੱਟਾਂ ਦੇ ਭਾਂਡੇ ਵੱਡੇ ਹੁੰਦੇ ਨਾ।
ਹੂੰ ਹੂੰ ਮੈਂ ਸਕੂਲ 'ਚ ਰੋਟੀ ਨਹੀਂ ਖਾ ਕੇ ਆਇਆ।
ਆ ਪਾ ਦੇ ਉੱਥੇ ਬਲੌਗ ਪਾ ਦੇ, ਤੇਰੀ ਮੰਮਾ ਏਡੇ ਏਡੇ ਭਾਂਡਿਆਂ ਦਾ।
ਕਿਉਂ?
ਖੇਡਣ ਜਾ ਪਏ ਸੀਗੇ।
ਤੇ ਫਿਰ ਕੀ ਹੋ ਜਾਊਗਾ? ਥੋੜੀ ਆਵਾਜ਼ ਆਊਗੀ ਉਹ ਵੀ। ਆ ਦੇਖ ਲਾ, ਇੱਧਰ ਡੰਡ ਮਾਰਦਾ। ਜਰਾ ਕੀ ਕਰਦਾ ਸੀ?
ਸਟ੍ਰੈਚਿੰਗ ਕਰੀ ਜਾਂਦਾ, ਸਟ੍ਰੈਚਿੰਗ ਕਰਦਾ।
ਇੱਕ ਫਾਇਦਾ ਤਾਂ ਹੈਗਾ, ਦੇਖ ਲਾਈਟ ਹੈ ਨਹੀਂ, ਸਾਰੇ ਜਾਣੇ ਇਕੱਠੇ ਹੋਏ ਬੈਠੇ ਨਾ। ਉਹ ਤੇ ਮਹਾਰਾਜ ਕੀ ਕਿੱਕਰ ਥੱਲੇ ਬੁੜੀਆਂ ਬੈਠੀਆਂ, ਆਪਾਂ ਇੱਥੇ ਬੈਠ ਕੇ ਦਰਵਾਜ਼ੇ ਜਾ ਕੇ। ਤੇ ਜੇ ਲਾਈਟ ਹੁੰਦੀ, ਮੈਂ ਆਪਦੇ ਕਮਰੇ 'ਚ, ਕਿਸੇ ਨੇ ਕੂਲਰ ਲਾਇਆ ਹੋਣਾ ਸੀ, ਕਿਸੇ ਨੇ ਏਸੀ ਲਾਇਆ ਹੋਣਾ ਸੀ।
ਉਹ ਬਾਹਰ ਵੀ ਅੜਿਆ ਹੋਣਾ ਸੀ, ਉਹ ਬਾਹਰ ਵੀ ਬੰਦ ਹੋਣਾ।
ਹੈਂ, ਉਹ ਵੀ ਬੰਦ ਹੋਣਾ ਸੀ। ਅੱਜ ਆ ਵੀ ਖੁੱਲ੍ਹਾ, ਗੁਆਂਢੀਆਂ ਦਾ ਵੀ ਖੁੱਲ੍ਹਾ, ਸਾਰਿਆਂ ਦੇ ਬਾਹਰ ਖੁੱਲ੍ਹੇ ਆ। ਅਸੀਂ ਮੰਮੀ ਪਰਸੋਂ ਬਠਿੰਡੇ ਗਏ ਹਨਾ, ਤੇ ਆਪਣੇ ਇੱਥੋਂ ਲੱਗ ਕੇ ਆ ਨਛੱਤਰ ਕੇ ਬਾਰ ਤੋਂ ਲੱਗ ਕੇ ਹੋ ਕਾਲੇ ਕੇ ਬਾਰ ਤੱਕ ਸਾਰਿਆਂ ਦੇ ਗੇਟ ਬੰਦ।
ਹੂੰ।
ਨਾਲੇ ਟਾਈਮ ਮੈਨੂੰ ਲੱਗਦਾ ਉਦੋਂ ਸਾਢੇ ਕੁ ਗਿਆਰਾਂ ਦਾ ਸੀਗਾ ਜਦੋਂ ਅਸੀਂ ਗਏ ਆ। ਮੰਨ ਲਾ ਲੋਕ ਅੰਦਰ ਵੜ ਕੇ ਤੇ ਛੱਡ ਕੇ ਕੂਲਰ ਏਸੀ ਸੌਂ ਜਾਂਦੇ ਆ।
ਅੱਜ ਦਾ ਰੱਬ ਨੇ ਸਮਾ ਦੇ।
ਅੱਜ ਰੱਬ ਨੇ ਨਹੀਂ ਸਮਾਏ, ਅੱਜ ਲਾਈਟ ਵਾਲਿਆਂ ਨੇ ਸਮਾਏ। ਰੱਬ ਨੂੰ ਤਾਂ ਫੇਰ ਵੀ ਤਰਸ ਆ ਗਿਆ, ਹਵਾ ਛੱਡ ਰੱਖੀ ਹੈ।
ਨਹੀਂ, ਰਾਤ ਜਮਾਂ ਹੀ ਨਹੀਂ ਛੱਡੀ।
ਨਹੀਂ ਤਾਂ ਦੋ ਦਿਨ ਹੋ ਗਏ ਸੀ ਜਮਾ ਇਹ ਹਵਾ ਭੋਰਾ ਵੀ ਨਹੀਂ ਹੁੰਦੀ।
ਤੂੰ ਹਵਾ ਲੈਣੀ ਆ? ਹਵਾ ਲੈਣੀ ਸੀ?
ਇੰਨਾ ਸੋਹਣਾ ਲੱਗਦਾ।
ਨੀ ਮੁੰਡੀਏ, ਹਵਾ ਲੈਣੀ ਸੀ? ਉਰੇ ਆਏ।
ਗੋਪੀ ਕਹਿੰਦਾ ਮੈਨੂੰ ਦੀਪ ਦਾ ਮੁੰਡਾ ਯਾਦ ਆ ਜਾਂਦਾ, ਉਹ ਵੀ ਐਂ ਕਰਦਾ ਹੁੰਦਾ।
ਕਿਹਦਾ?
ਦੀਪ ਦਾ, ਉਹ ਵੀ ਐਂ ਕਰਦਾ ਹੁੰਦਾ ਸੀ।
ਹੂੰ।
ਖੜਕ ਕੇ ਦੀਪ ਦਾ।
ਖੜ ਕੇ ਕੇ ਦੀਪ ਦਾ ਨਹੀਂ, ਮਾਸੀ ਦਾ ਦੀਪ ਦਾ। ਜਰਾ ਵੀਰ ਇੱਧਰ ਦੇਖੀ ਓਏ, ਜਰਾ ਵੀਰ। ਮੈਂ ਨਾ ਮੰਮੀ ਅੱਜ ਇਹਨੂੰ ਹੁਣ ਲਾਈਟ ਆ ਗਈ। ਹਾਂ, ਥਾਂ ਵੀ ਖਾਲੀ ਹੋ ਗਿਆ। ਉਹ ਸਾਹਮਣੇ ਮੰਜੇ ਡੇ ਪਏ, ਉਹ ਵੀ ਖਾਲੀ ਹੋ ਗਏ।
ਹਾਂਜੀ, ਇੰਨਾ ਮਤਲਬ ਕਿ ਨਾ ਲਾਈਟ ਤੋਂ ਬਿਨਾਂ ਬੇਆਰਾਮੀ ਹੋ ਗਈ, ਬਹੁਤ ਜ਼ਿਆਦਾ ਬੇਆਰਾਮੀ ਹੋ ਗਈ। ਮੈਂ ਤੁਹਾਨੂੰ ਕਿਹਾ ਸੀ ਕਿ ਆਪਾਂ vlog 'ਚ ਕੁਛ ਨਾ ਕੁਛ ਜ਼ਰੂਰ ਕਰਾਂਗੇ, ਕੋਈ ਕਟਿੰਗ ਦਾ ਜਾਂ ਸਟਿਚਿੰਗ ਨਾਲ ਰਿਲੇਟਡ ਜਾਂ ਜਿਵੇਂ ਆਪਾਂ ਵਰਕ ਦਾ ਕਰਦੇ ਹਾਂ ਉਸੇ ਨਾਲ, ਪਰ ਅੱਜ ਜਿਹੜਾ ਨਹੀਂ ਬਣਾਇਆ ਗਿਆ ਜੀ vlog ਉਸ ਦੇ ਨਾਲ। ਪਤਾ ਮਤਲਬ ਕਿ ਮੇਰੇ ਮੂੰਹ ਤੋਂ ਵੀ ਥਕਾਵਟ, ਸਾਰੀ ਰਾਤ ਦਾ ਨਿੰਦਰਾ ਹੋ ਗਿਆ, ਦਿਨ ਦੀ ਬੇਚੈਨੀ ਹੋ ਗਈ, ਹੈ ਨਾ। ਜਿਹੜਾ ਹੁਣ ਟਾਈਮ ਆ, ਮੈਨੂੰ ਚਾਰ ਵੱਜ ਗਏ, ਚਾਰ ਵੱਜ ਗਏ, ਅਤੇ ਇਸ ਤੋਂ ਬਾਅਦ ਤਾਂ vlog ਬਣਾ ਕੇ ਫਿਰ ਐਡਿਟ ਕਰਨਾ, ਮਤਲਬ ਕਿ ਹੈ ਨਾ ਐਡਿਟ ਕਰਨਾ, ਫਿਰ ਉਹਨੂੰ ਅਪਲੋਡ ਕਰਨਾ ਔਖਾ ਹੋ ਜਾਂਦਾ, ਅਤੇ ਹੋ ਸਕਦਾ ਵੀ ਬਠਿੰਡੇ ਜਾਣਾ ਪਵੇ। ਜਿਹੜੀ ਲਾਈਟ ਆਈ ਸੀ, ਅੱਜ ਲਾਈਟ ਆਈ ਹੈ ਦੋ ਵਜੇ, ਕੱਲ੍ਹ ਸ਼ਾਮ ਦੀ ਸੱਤ ਵਜੇ ਦੀ ਗਈ ਹੋਈ।
ਅੱਜ ਦੁਪਹਿਰ ਦੋ ਵਜੇ ਆਈ ਆ। ਅਤੇ ਇੰਨਾ ਕੁ ਔਖਾ ਹੋਇਆ ਮਤਲਬ ਕਿ ਹੈ ਨਾ, ਸਾਰੇ ਲੋਕ ਆਂਢ ਗੁਆਂਢ ਹਰ ਇੱਕ ਨੂੰ, ਛੋਟੇ ਬੱਚੇ, ਪਸ਼ੂ ਵੀ ਸਾਰੇ ਕੰਮ ਹੈ ਨਾ ਲਾਈਟ ਦੇ ਨਾਲ ਹੀ ਹੁੰਦੇ ਨੇ। ਪਾਣੀ ਭਰਨਾ ਮੋਟਰਾਂ ਨੇ ਹੁਣ, ਕਿਉਂਕਿ ਘਰ ਘਰ ਨਲਕਾ ਕਿਸੇ ਦੇ ਵੀ ਘਰੇ ਨਹੀਂ ਹੈਗਾ ਅਤੇ ਜੇ ਹੈਗੇ ਵੀ ਨੇ ਮੈਨੂੰ ਲੱਗਦਾ ਚੱਲਦੇ ਨਹੀਂ ਹੈਗੇ। ਹਰ ਇੱਕ ਕੰਮ ਲਾਈਟ ਦੇ ਉੱਤੇ ਹੋ ਗਿਆ। ਸੋ ਅੱਜ ਆਪਾਂ ਵਲੌਗ the and ਕਰਦੇ ਹਾਂ, ਹੈ ਨਾ। ਪਤਾ ਵੀ ਲੱਗ ਗਿਆ ਕਿ ਲਾਈਟ ਤੋਂ ਬਿਨਾਂ ਜ਼ਿੰਦਗੀ ਕਿੰਨੀ ਔਖੀ ਆ, ਬਹੁਤ ਜ਼ਿਆਦਾ ਔਖਾ। ਪਤਾ ਰਾਤ ਮੈਨੂੰ ਐਂ ਲੱਗਿਆ ਵੀ ਜੇ ਲਾਈਟ ਨਾ ਆਈ, ਕਿਉਂਕਿ ਪਹਿਲਾਂ ਅਸੀਂ ਜਨਰੇਟਰ ਛੱਡ ਲੈਂਦੇ ਸੀ ਅਤੇ ਹੁਣ ਲਾਈਟ ਵਗੈਰਾ ਘੱਟ ਜਾਂਦੀ ਸੀ, ਜਨਰੇਟਰ ਦੀ ਸਰਵਿਸ ਨਹੀਂ ਕਰਾਈ ਅਤੇ ਮੌਕੇ 'ਤੇ ਜਨਰੇਟਰ ਵੀ ਨਹੀਂ ਚੱਲਿਆ ਹੈਗਾ, ਅਤੇ ਉਹਦੇ ਤੋਂ ਬਿਨਾਂ ਬਹੁਤ ਮਤਲਬ ਕਿ ਔਖਾ ਲੱਗਿਆ। ਅੱਜ ਜੇ ਲਾਈਟ ਆਈ ਨਹੀਂ ਨਾ, ਅੱਜ ਹੀ ਜਨਰੇਟਰ ਦੀ ਸਰਵਿਸ ਕਰਵਾਉਣ ਲੱਗ ਗਏ ਵੀ ਪਤਾ ਨਹੀਂ ਦੁਬਾਰੇ ਨਾ ਕਦੇ ਐਂ ਹੋ ਜੇ। ਅਤੇ ਰਾਤ ਜਦੋਂ ਲਾਈਟ ਨਾ ਆਈ, ਪਤਾ ਲੱਗਿਆ ਕਿ ਕਿਤੇ ਟੈਕਨੀਕਲੀ ਪ੍ਰੋਬਲਮ ਆ ਗਈ ਵੀ ਲਾਈਟ ਕਿਸੇ ਦੀ ਵੀ ਆਉਂਦੀ ਨਹੀਂ ਹੈਗੀ। ਫਿਰ ਮੈਨੂੰ ਐਂ ਲੱਗਿਆ ਵੀ ਹਾਏ ਬੱਚੇ ਨਾ ਘਰੇ ਰਹਿ ਜਾਣ। ਅਸੀਂ ਰਾਤ ਨੂੰ ਹੀ ਪਾਣੀ ਭਰ ਕੇ ਰੱਖਿਆ ਬਾਲਟੀਆਂ ਵੀ ਕਿਤੇ ਪਾਣੀ ਵੀ ਨਾ ਖਤਮ ਹੋ ਜੇ, ਕਿਉਂਕਿ ਕਈ ਵਾਰੀ ਕੋਈ ਟੂਟੀ ਵਗੈਰਾ ਲੀਕੇਜ ਹੋਣ ਲੱਗ ਜਾਂਦੀ ਆ। ਸਪੈਸ਼ਲੀ ਪਸ਼ੂਆਂ ਵਾਲੇ ਘਰੇ ਕੋਈ ਐਂ ਹੁੰਦਾ ਵੀ ਕਈ ਵਾਰੀ ਕੋਈ ਪਸ਼ੂ ਗੇਟ ਵਾਲ ਨਾ ਤੋੜ ਵਗੈਰਾ ਦੇਵੇ। ਸਾਡੇ ਨਾਲ ਇੱਕ ਦੋ ਵਾਰੀ ਹੋਈ ਵੀ ਹੈ, ਕਿਉਂਕਿ ਜਿਹੜੀਆਂ ਗਾਵਾਂ ਨੇ ਜੀ ਖੁੱਲ੍ਹੀਆਂ ਹੁੰਦੀਆਂ, ਕਈ ਵਾਰੀ ਆਪਦੇ ਆਪ ਮੂੰਹ ਨਾਲ ਖੋਲ੍ਹਣ ਦੀ ਕੋਸ਼ਿਸ਼ ਕਰਦੀਆਂ ਨੇ, ਜਿਹੜੀ ਟੂਟੀ ਹੈ ਉਹਨਾਂ ਦੀ ਪਾਣੀ ਵਾਲੀ ਡੱਗੀ ਦੇ ਵਿੱਚ ਲੱਗੀ ਹੁੰਦੀ ਹੈ, ਉਹ ਟੁੱਟ ਜਾਂਦੀ ਹੈ, ਪਲਾਸਟਿਕ ਦੀ ਪਾਈਪ ਹੁੰਦੀ ਆ ਨਾ, ਅਤੇ ਫਿਰ ਆਪਦੀ ਸੇਫਟੀ ਤਾਂ ਜ਼ਰੂਰੀ ਸੀਗੀ। ਅਤੇ ਅੱਜ ਦਾ ਵਲੋਗ ਦਾ ਆਪਾਂ ਐਂਡ ਕਰਦੇ ਹਾਂ ਜੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਵਲੋਗ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਨਾਲ ਹੀ ਸਾਰੇ ਵਿਊਅਰਸ ਨੂੰ ਰਿਕੁਐਸਟ ਵੀ ਕਰਦੀ ਹਾਂ ਕਿ ਪਲੀਜ਼ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਾਨੂੰ ਦੱਸਿਆ ਕਰੋ ਕਿ ਸਾਡੀਆਂ ਵੀਡੀਓਜ਼ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ ਅਤੇ ਤੁਸੀਂ ਕਿਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ। ਸੋ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ ਧੰਨਵਾਦ ਜੀ। ਕੱਲ੍ਹ ਨੂੰ ਮਿਲਦੇ ਹਾਂ ਇੱਕ ਨਵੇਂ ਵਲੋਗ ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।